Two one.
Sandeep, ਮੇਰੀ ਗੱਲ ਸੁਣ, ਮੰਮੀ ਨੂੰ ਨਾ ਆਪਾਂ ਆਪਣੇ ਵੱਲ ਹੀ ਰੱਖਣਾ ਵਾ।
ਕੋਈ ਲੋੜ ਨਹੀਂ ਆ ਡੈਡੀ ਨੂੰ ਡੱਕਣ ਦੀ, ਜਾਂਦੇ ਆ ਤੇ ਜਾ ਲੈਣ ਦੋ।
ਉਹ ਚੰਗਾ, ਜਾਂਦੇ ਤੇ ਜਾਣ, ਮੈਂ ਡੱਕ ਕੇ ਕੀ ਕਰਨਾ ਉਹਨਾਂ ਨੂੰ?
ਐਵੇਂ ਟੈਨਸ਼ਨ ਲੈਂਦੇ ਰਹੋ।
ਤੂੰ
Two one.
ਪਹਿਲਾਂ ਤਾਂ ਡੈਡੀ ਕੋਲ ਲੈ ਲੈਂਦੇ ਸੀ ਨਾ, ਉਹ ਆਪਣੇ ਸਿਰ ਤੇ ਸਭ ਕੁਝ ਪਿਆ ਨਾ।
ਹੁਣ ਇਸ ਘਰ ਵਿੱਚ ਨਾ ਮੇਰਾ ਹੀ ਰਾਜ ਚੱਲਣਾ ਵਾ।
ਨਹੀਂ, ਵਧੀਆ ਕੀਤਾ ਵਾ ਇਹਨਾਂ ਨੂੰ ਕੱਢ ਕੇ ਇੱਥੋਂ।
ਹੁਣ ਪਤਾ ਲੱਗੂਗਾ ਨਾ ਇਹਨੂੰ ਕੱਲੀ ਨੂੰ ਜਦੋਂ ਰਹਿਣਾ ਪਿਆ ਉੱਥੇ।
ਅੱਛਾ।
ਮੈਂ ਸਬਜ਼ੀ ਧਰੀ ਆ, ਹੁਣ ਬਣਾ ਕੇ ਫੇਰ ਜਾਊਂਗੀ, ਜਾਂ ਫਿਰ ਠਹਿਰ ਜਾਓ, ਘੰਟਾ ਕੁ ਠਹਿਰ ਕੇ ਚੱਲ ਜਾਂਗੇ।
ਉਦੋਂ ਨੂੰ ਹਨੇਰਾ ਹੋਣਾ, ਫਿਰ ਕੀ ਕਰਨ ਜਾਣਾ ਤੂੰ? ਰਮਨ, ਤੂੰ ਨਹੀਂ ਜਾਣਾ?
ਮੈਂ ਕੋਈ ਨਹੀਂ, ਬਾਅਦ ਚ ਹੋ ਆਊਂਗੀ, ਤੁਸੀਂ ਚੱਲ ਜਾਓ।
ਉਹ ਕਿੰਨੇ ਘੱਟੇ ਮਿੱਟੀ 'ਚ ਲੱਗ ਜਾਣਾ ਉਹਨੂੰ ਪਤਾ, ਕਰਨੀਆਂ ਪਈਆਂ ਜਦੋਂ ਸਫਾਈਆਂ।
ਇੱਥੇ ਤੇ ਬੜੀਆਂ ਗੱਲਾਂ ਕਰਦੀ ਨਾ, ਪਤਾ ਉੱਥੇ ਜਾ ਕੇ ਲੱਗਣਾ ਵਾ ਤੇ ਸਿਰ ਸਿਰ ਤੇ ਸਭ।
ਰੱਬ ਕੀ ਪਤਾ ਕੀ ਸੋਚਣ ਡਿਆ ਸਾਡੇ ਵਾਸਤੇ, ਕੀ ਨਹੀਂ, ਕਿੱਦਾਂ ਸਾਡਾ ਦਾਣਾ ਪਾਣੀ ਲਿਖਿਆ ਵਾ। ਕੱਟ ਹੈ ਜਾਂਦੇ।
ਆਓ, ਦੱਸਣੀ ਆ ਤੁਹਾਨੂੰ।
ਸਲਾਹ ਕਾਦੀ ਕਰਨੀ ਆ? ਉਹਨੂੰ ਫੋਨ ਕਰ ਹਾਂ ਵੀ ਪੈਸੇ ਨਾ ਖਰਚੀ ਐਵੇਂ।
ਕੋਈ ਨਹੀਂ, ਮੈਂ ਕਰ ਦਿੰਨੀ ਆ।
ਚੱਲ ਕਰਕੇ ਤਾਂ ਆ ਜਾਓ ਫਿਰ, ਲੈ ਆਇਓ।
ਤੇ ਮੈਂ ਤੇ ਬਥੇਰਾ ਮਨਾ ਕੀਤਾ ਸੀ, ਮੈਂ ਸੰਦੀਪ ਨਾਲ ਕਹੇ, ਕਹਿੰਦੇ ਕੋਈ ਗੱਲ ਨਹੀਂ, ਮੈਂ ਹੀ ਬਣਾਇਆ ਸੀ ਤੇ ਮੈਂ ਹੀ ਤੁਹਾਨੂੰ ਦੇਣੀ ਆ।
ਲਵਲੀ ਨੂੰ ਮੈਂ ਆਖਿਆ ਵਾ।
ਇਹ ਚਾਹ ਚਾਹ ਵੰਡੀ ਆ, ਉਧਰ ਵੀ ਤੁਹਾਡੀ ਆ। ਹੋਰ ਕੰਮ ਕਾਰ ਵਧੀਆ ਚੱਲਦਾ ਵਾ?
ਹਾਂਜੀ, ਠੀਕ ਜੀ ਕੰਮ ਕਰ।
Two one.
ਨਾ ਸਲਾਹ ਕਾਦੀ ਕਰਨੀ ਆ? ਉਹ ਮੇਰੇ ਤੋਂ ਉੱਤੇ ਹੋ ਗਿਆ ਵਾ। ਆ ਮੇਰੇ ਨਾਲ ਇੱਧਰ।
ਚਲੋ।
ਕੁਰਸੀਆਂ ਕਰਸੀਆਂ ਡਈਆਂ।
ਆਹੋ, ਅੰਦਰੋਂ ਤੇ ਮੈਂ ਕਰ ਲਿਆ ਵਾ ਸਾਫ਼ ਤੇ ਆ ਰਹਿ ਗਿਆ।
ਨਹੀਂ ਕਰਦੇ ਆ ਕੇ ਹੈ, ਮੈਂ ਆ ਗਿਆ ਇੱਕ ਮਿੰਟ।
ਤੇ ਕਹਿੰਦੀ ਹਾਂ ਵੀ ਰਹਿਣ ਦਿੰਦੇ ਸਗੋਂ।
ਤੇ ਕੋਈ ਗੱਲ ਨਹੀਂ, ਇੱਕ ਲੱਗਾ ਵਾ ਤੇ ਇਹ ਕੀ ਕਰਨਾ ਵਾ, ਵਿਹਲਾ ਹੀ ਪਿਆ।
ਜੋਬਨ, ਮੇਰਾ ਨਾ ਉਹਦਾ ਦਿਲ ਨਹੀਂ ਲੱਗਣ ਡਿਆ ਤੇ ਮੈਂ ਕਿਹਾ ਚੱਲ ਹੋ ਕੇ ਆਉਣਾ। ਮੈਂ ਤੇ ਤੇਰੀ ਮਾਂ ਨੂੰ ਵੀ ਕਿਹਾ ਸੀ ਤੇ ਉਹ ਮੰਨੀ ਨਹੀਂ।
ਟਿਕਦਾ ਨਹੀਂ ਨਾ, ਖਰਾਬ ਹੁੰਦਾ।
Two one.
ਮਹਾਰਾਜ ਦੀ ਕਿਰਪਾ।
ਆ ਚੱਲ ਵਧੀਆ।
ਆ ਜਾਓ ਗਾਂ।
ਉਹ ਮੇਰਾ ਨਾ ਉਧਰ ਦਿਲ ਨਹੀਂ ਲੱਗਣ ਡਿਆ।
ਅੱਛਾ, ਕੱਟ ਲਈ ਇੱਥੇ।
ਕੀ ਕਰਦਾ ਵਾ, ਉਦੋਂ ਇੱਧਰ ਆ ਜਾਇਆ ਕਰਨ। ਦਲਜੀਤ ਨੂੰ ਵੀ ਨਾ ਇਹ ਗੱਲ ਨਾਲ ਕੋਈ ਫਰਕ ਪਊਗਾ, ਮੁੜ ਕੇ ਉਹ ਵੀ ਬੜਾ ਭੋਏ ਚੜਦਾ ਹੁੰਦਾ ਵਾ।
ਤੇ ਚੱਲ ਕੋਈ ਗੱਲ ਨਹੀਂ, ਡੈਡ ਨੂੰ ਕਹਿੰਦੇ ਵੀ ਤੁਸੀਂ ਉਧਰ ਹੀ ਰਹੀ ਜਾਓ, ਕੋਈ ਗੱਲ ਨਹੀਂ, ਲੱਗ ਗਈਆਂ, ਕਿਹੜਾ ਦੂਰ ਵਾ ਐ ਹੁੰਦੇ ਆ।
ਚਲੋ ਕੋਈ ਨਹੀਂ। ਤੇ ਉਹ ਨਹੀਂ ਨਹੀਂ, ਮੰਮੀ ਹੁਣੀ ਨਹੀਂ ਆਏ।
ਮੰਮੀ ਹੁਣਾਂ ਚ ਆਇਆ ਕੋਈ ਉਧਰੋਂ?
ਮੈਂ ਤੇ ਉਹੀ ਤੁਹਾਨੂੰ ਪੁੱਛਣ ਲੱਗੀ ਹਾਂ, ਡੈਡ ਜੀ ਹੁਣੀ ਆਏ ਕਿ ਨਹੀਂ?
ਕੱਟ ਲਈ।
ਗੱਲ ਸੰਦੀਪ ਦੀ ਠੀਕ ਆ ਵੈਸੇ, ਜਿਉਂ ਦੇ ਘਰੋਂ ਗਏ ਆ ਨਾ, ਘਰ 'ਚ ਸ਼ਾਂਤੀ ਹੋ ਗਈ ਆ।
ਹੂੰ ਹੂੰ
ਤੇ ਲੈ ਆਉਣਾ ਸੀ ਇੱਧਰ।
ਉੱਠਦਾ ਫਿਰ ਇੱਧਰ ਹੀ ਆਉਣਾ ਉਹਨੇ।
ਠੀਕ ਆ, ਚੱਲ ਠੰਡ ਬੜੀ ਆ, ਉਹਦਾ ਖਿਆਲ ਰੱਖਿਆ ਕਰ ਹੁਣ।
ਹੂੰ।
ਉਹ ਯਾਰ ਉਹ
ਚਲੋ ਕੋਈ ਨਹੀਂ ਮੰਮੀ, ਮੈਂ ਇਹਨਾਂ ਨੂੰ ਕਹਿੰਨੀ ਆ।
ਆਹ ਉਹਨੂੰ ਕਹ ਵੀ ਨਵਾਂ ਨਾ ਲਿਆਵੀਂ, ਪੈਸੇ ਨਾ ਖਰਚੀ, ਕਿ ਹੋਰ ਚੀਜ਼ ਤੇ ਕੰਮ ਆ ਜਾਣਗੇ, ਤਾਂ ਆਣ ਕੇ ਤੇ ਲੈ ਆਇਆ ਕਰੋ ਚੁੱਲ੍ਹੇ।
ਚੁੱਲੀ।
Two one.
Sandeep, ਮੇਰੀ ਗੱਲ ਸੁਣ, ਮੰਮੀ ਨੂੰ ਨਾ ਆਪਾਂ ਆਪਣੇ ਵੱਲ ਹੀ ਰੱਖਣਾ ਵਾ।
ਕੋਈ ਲੋੜ ਨਹੀਂ ਆ ਡੈਡੀ ਨੂੰ ਡੱਕਣ ਦੀ, ਜਾਂਦੇ ਆ ਤੇ ਜਾ ਲੈਣ ਦੋ।
ਉਹ ਚੰਗਾ, ਜਾਂਦੇ ਤੇ ਜਾਣ, ਮੈਂ ਡੱਕ ਕੇ ਕੀ ਕਰਨਾ ਉਹਨਾਂ ਨੂੰ?
ਐਵੇਂ ਟੈਨਸ਼ਨ ਲੈਂਦੇ ਰਹੋ।
ਤੂੰ।
ਪਹਿਲਾਂ ਤਾਂ ਡੈਡੀ ਕੋਲ ਲੈ ਲੈਂਦੇ ਸੀ ਨਾ, ਉਹ ਆਪਣੇ ਸਿਰ ਤੇ ਸਭ ਕੁਝ ਪਿਆ ਨਾ।
ਹੁਣ ਇਸ ਘਰ ਵਿੱਚ ਨਾ ਮੇਰਾ ਹੀ ਰਾਜ ਚੱਲਣਾ ਵਾ।
ਨਹੀਂ, ਵਧੀਆ ਕੀਤਾ ਵਾ ਇਹਨਾਂ ਨੂੰ ਕੱਢ ਕੇ ਇੱਥੋਂ।
ਹੁਣ ਪਤਾ ਲੱਗੂਗਾ ਨਾ ਇਹਨੂੰ ਕੱਲੀ ਨੂੰ ਜਦੋਂ ਰਹਿਣਾ ਪਿਆ ਉੱਥੇ।
ਅੱਛਾ।
ਮੈਂ ਸਬਜ਼ੀ ਧਰੀ ਆ, ਹੁਣ ਬਣਾ ਕੇ ਫੇਰ ਜਾਊਂਗੀ, ਜਾਂ ਫਿਰ ਠਹਿਰ ਜਾਓ, ਘੰਟਾ ਕੁ ਠਹਿਰ ਕੇ ਚੱਲ ਜਾਂਗੇ।
ਉਦੋਂ ਨੂੰ ਹਨੇਰਾ ਹੋਣਾ, ਫਿਰ ਕੀ ਕਰਨ ਜਾਣਾ ਤੂੰ?
ਤੇ ਫਿਰ
ਰਮਨ, ਤੂੰ ਨਹੀਂ ਜਾਣਾ?
ਮੈਂ ਕੋਈ ਨਹੀਂ, ਬਾਅਦ ਚ ਹੋ ਆਊਂਗੀ, ਤੁਸੀਂ ਚੱਲ ਜਾਓ।
ਉਹ ਕਿੰਨੇ ਘੱਟੇ ਮਿੱਟੀ 'ਚ ਲੱਗ ਜਾਣਾ ਉਹਨੂੰ ਪਤਾ, ਕਰਨੀਆਂ ਪਈਆਂ ਜਦੋਂ ਸਫਾਈਆਂ।
ਇੱਥੇ ਤੇ ਬੜੀਆਂ ਗੱਲਾਂ ਕਰਦੀ ਨਾ, ਪਤਾ ਉੱਥੇ ਜਾ ਕੇ ਲੱਗਣਾ ਵਾ ਤੇ ਸਿਰ ਸਿਰ ਤੇ ਸਭ।
ਰੱਬ ਕੀ ਪਤਾ ਕੀ ਸੋਚਣ ਡਿਆ ਸਾਡੇ ਵਾਸਤੇ ਕੀ ਨਹੀਂ, ਕਿੱਦਾਂ ਸਾਡਾ ਦਾਣਾ ਪਾਣੀ ਲਿਖਿਆ ਵਾ। ਕੱਟ ਹੈਂ ਜਾਂਦੇ।
ਆਓ ਦੱਸਣੀ ਆ ਤੁਹਾਨੂੰ।
ਸਲਾਹ ਕਾਦੀ ਕਰਨੀ ਆ? ਉਹਨੂੰ ਫੋਨ ਕਰ ਹਾਂ ਵੀ ਪੈਸੇ ਨਾ ਖਰਚੀ ਐਵੇਂ।
ਕੋਈ ਨਹੀਂ, ਮੈਂ ਕਰ ਦਿੰਨੀ ਆ।
ਚੱਲ ਕਰਕੇ ਤਾਂ ਆ ਜਾਓ ਫਿਰ, ਲੈ ਆਇਓ।
ਹੂੰ।
ਤੇ ਮੈਂ ਤੇ ਬਥੇਰਾ ਮਨਾ ਕੀਤਾ ਸੀ, ਮੈਂ ਕਿਹਾ ਸੰਦੀਪ ਨਾ ਕਹੇ, ਕਹਿੰਦੇ ਕੋਈ ਗੱਲ ਨਹੀਂ, ਮੈਂ ਹੀ ਬਣਾਇਆ ਸੀ ਤੇ ਮੈਂ ਹੀ ਤੁਹਾਨੂੰ ਦੇਣ ਡਈ ਆ।
ਹੂੰ ਲਵਲੀ ਨੂੰ ਮੈਂ ਆਖਿਆ ਵਾ।
ਅੱਗੇ ਚਾਹ ਚਾਹ ਵੰਡੀ ਆ, ਉਧਰ ਵੀ ਤੁਹਾਡੀ ਆ। ਹੋਰ ਕੰਮ ਕਾਰ ਵਧੀਆ ਚੱਲਦਾ ਵਾ?
ਹਾਂਜੀ ਠੀਕ ਜੀ ਕੰਮ ਕਰ।
Three two one.
ਨਾ ਸਲਾਹ ਕਾਦੀ ਕਰਨੀ ਆ? ਉਹ ਮੇਰੇ ਤੋਂ ਉੱਤੇ ਹੋ ਗਿਆ ਵਾ। ਆ ਮੇਰੇ ਨਾਲ ਇੱਧਰ।
ਚਲੋ।
ਕੁਰਸੀਆਂ ਕਰਸੀਆਂ ਡਈਆਂ ਇਸ ਹਨਾ ਨਹੀਂ ਕਰਦੇ ਆ ਕੇ ਹੈਂ, ਮੈਂ ਆ ਗਿਆ ਇੱਕ ਮਿੰਟ।
ਆਹੋ ਅੰਦਰੋਂ ਤੇ ਮੈਂ ਕਰ ਲਿਆ ਵਾ ਸਾਫ਼ ਤੇ ਉਹ ਰਹਿ ਗਿਆ ਬਸ। ਤੇ ਕਹਿੰਦੀ ਹਾਂ ਵੀ ਰਹਿਣ ਦਿੰਦੇ ਸਗੋਂ।
ਤੇ ਕੋਈ ਗੱਲ ਨਹੀਂ, ਇੱਕ ਲੱਗਾ ਵਾ ਤੇ ਇਹ ਕੀ ਕਰਨਾ ਵਾ, ਵਿਹਲਾ ਹੀ ਪਿਆ।
ਜੋਬਨ, ਮੇਰਾ ਨਾ ਉੱਧਰ ਦਿਲ ਨਹੀਂ ਲੱਗਣ ਡਿਆ ਤੇ ਮੈਂ ਕਿਹਾ ਚੱਲ ਹੋ ਕੇ ਆਉਣਾ। ਮੈਂ ਤੇ ਤੇਰੀ ਮਾਂ ਨੂੰ ਵੀ ਕਿਹਾ ਸੀ ਤੇ ਉਹ ਮੰਨੀ ਨਹੀਂ।
ਟਿਕਦਾ ਨਹੀਂ ਨਾ, ਖਰਾਬ ਹੁੰਦਾ। ਮਹਾਰਾਜ ਦੀ ਕਿਰਪਾ।
ਆ ਚੱਲ ਵਧੀਆ।
ਹੂੰ ਆ ਜਾਓ ਗਾਂ।
ਉਹ ਮੇਰਾ ਨਾ ਉੱਧਰ ਦਿਲ ਨਹੀਂ ਲੱਗਣ ਡਿਆ।
ਅੱਛਾ, ਕੱਟ ਲਈ ਇੱਥੇ।
ਕੀ ਕਰਦਾ ਵਾ ਉਦੋਂ ਇੱਧਰ ਆ ਜਾਇਆ ਕਰਨ, ਦਲਜੀਤ ਨੂੰ ਵੀ ਨਾ ਇਹ ਗੱਲ ਨਾਲ ਕੋਈ ਫਰਕ ਪਊਗਾ, ਮੁੜ ਕੇ ਉਹ ਵੀ ਬੜਾ ਭੋਏ ਚੜਦਾ ਹੁੰਦਾ ਵਾ।
ਤੇ ਚੱਲ ਕੋਈ ਗੱਲ ਨਹੀਂ, ਡੈਡ ਨੂੰ ਕਹਿੰਦੇ ਵੀ ਤੁਸੀਂ ਉਧਰ ਹੀ ਰਹੀ ਜਾਓ, ਕੋਈ ਗੱਲ ਨਹੀਂ, ਲੱਗ ਗਈਆਂ ਕਿਹੜਾ ਦੂਰ ਵਾ, ਐ ਹੁੰਦੇ ਆ।
ਚਲੋ ਕੋਈ ਨਹੀਂ। ਤੇ ਉਹ ਡੈਡ ਨਹੀਂ ਨਹੀਂ, ਮੰਮੀ ਹੁਣੀ ਨਹੀਂ ਆਏ, ਮੈਂ ਤੇ ਉਹੀ ਤੁਹਾਨੂੰ ਪੁੱਛਣ ਲੱਗੀ ਹਾਂ, ਡੈਡ ਜੀ ਹੁਣੀ ਆਏ ਕਿ ਨਹੀਂ?
ਮੰਮੀ ਹੁਣਾਂ ਚ ਆਇਆ ਕੋਈ ਉਧਰੋਂ? ਕੱਟ ਲਈ।
ਗੱਲ ਸੰਦੀਪ ਦੀ ਠੀਕ ਆ ਵੈਸੇ, ਜਿਉਂ ਦੇ ਘਰੋਂ ਗਏ ਆ ਨਾ, ਘਰ 'ਚ ਸ਼ਾਂਤੀ ਹੋ ਗਈ ਆ।
ਹੂੰ ਹੂੰ ਸਵਾਲਿਆ ਨੀ।
ਤੇ ਲੈ ਆਉਣਾ ਸੀ ਇੱਧਰ।
ਉੱਠਦਾ ਫਿਰ ਇੱਧਰ ਹੀ ਆਉਣਾ ਉਹਨੇ।
ਠੀਕ ਆ, ਚੱਲ ਠੰਡ ਬੜੀ ਆ, ਉਹਦਾ ਖਿਆਲ ਰੱਖਿਆ ਕਰ ਹੁਣ।
ਹੂੰ ਹੂੰ।
ਉਹ ਯਾਰ ਉਹ
ਚਲੋ ਕੋਈ ਨਹੀਂ ਮੰਮੀ, ਮੈਂ ਇਹਨਾਂ ਨੂੰ ਕਹਿੰਦੀ ਆ।
ਆਹ ਉਹਨੂੰ ਕਹਿ ਵੀ ਨਵਾਂ ਨਾ ਲਿਆਵੀਂ, ਪੈਸੇ ਨਾ ਖਰਚੀ, ਕਿ ਹੋਰ ਚੀਜ਼ ਤੇ ਕੰਮ ਆ ਜਾਣਗੇ, ਤਾਂ ਆਣ ਕੇ ਤੇ ਲੈ ਆਇਆ ਕਰੋ ਚੁੱਲ੍ਹੇ।
ਚੁੱਲੀ।
ਸੰਦੀਪ, ਮੇਰੀ ਗੱਲ ਸੁਣ, ਮੰਮੀ ਨੂੰ ਨਾ ਆਪਾਂ ਆਪਣੇ ਵੱਲ ਹੀ ਰੱਖਣਾ ਵਾ।
ਮੈਂ ਕੋਈ ਲੋੜ ਨਹੀਂ ਆ ਡੈਡੀ ਨੂੰ ਡੱਕਣ ਦੀ, ਜਾਂਦੇ ਆ ਤੇ ਜਾ ਲੈਣ ਦੋ।
ਉਹ ਚੰਗਾ, ਜਾਂਦੇ ਤੇ ਜਾਣ, ਮੈਂ ਡੱਕ ਕੇ ਕੀ ਕਰਨਾ ਉਹਨਾਂ ਨੂੰ?
ਐਵੇਂ ਟੈਨਸ਼ਨ ਲੈਂਦੇ ਰਹੋ।
ਤੂੰ ਪਹਿਲਾਂ ਤਾਂ ਡੈਡੀ ਕੋਲ ਲੈ ਲੈਂਦੇ ਸੀ ਨਾ, ਉਹ ਆਪਣੇ ਸਿਰ ਤੇ ਸਭ ਕੁਝ ਪਿਆ ਨਾ।
ਹੁਣ ਇਸ ਘਰ ਵਿੱਚ ਨਾ ਮੇਰਾ ਹੀ ਰਾਜ ਚੱਲਣਾ ਵਾ।
ਨਹੀਂ, ਵਧੀਆ ਕੀਤਾ ਵਾ ਇਹਨਾਂ ਨੂੰ ਕੱਢ ਕੇ ਇੱਥੋਂ।
ਹੁਣ ਪਤਾ ਲੱਗੂਗਾ ਨਾ ਇਹਨੂੰ ਕੱਲੀ ਨੂੰ ਜਦੋਂ ਰਹਿਣਾ ਪਿਆ ਉੱਥੇ।
ਅੱਛਾ।
ਮੈਂ ਸਬਜ਼ੀ ਧਰੀ ਆ, ਹੁਣ ਬਣਾ ਕੇ ਫੇਰ ਜਾਊਂਗੀ, ਜਾਂ ਫਿਰ ਠਹਿਰ ਜਾਓ, ਘੰਟਾ ਕੁ ਠਹਿਰ ਕੇ ਚੱਲ ਜਾਂਗੇ।
ਉਦੋਂ ਨੂੰ ਹਨੇਰਾ ਹੋਣਾ, ਫਿਰ ਕੀ ਕਰਨ ਜਾਣਾ ਤੂੰ?
ਤੇ ਫਿਰ
ਰਮਨ, ਤੂੰ ਨਹੀਂ ਜਾਣਾ?
ਮੈਂ ਕੋਈ ਨਹੀਂ, ਬਾਅਦ ਚ ਹੋ ਆਊਂਗੀ, ਤੁਸੀਂ ਚੱਲ ਜਾਓ।
ਉਹ ਨਾ ਘੱਟੇ ਮਿੱਟੀ 'ਚ ਲੱਗ ਜਾਣਾ ਉਹਨੂੰ ਪਤਾ, ਕਰਨੀਆਂ ਪਈਆਂ ਜਦੋਂ ਸਫਾਈਆਂ।
ਇੱਥੇ ਤੇ ਬੜੀਆਂ ਗੱਲਾਂ ਕਰਦੀ ਨਾ, ਪਤਾ ਉੱਥੇ ਜਾ ਕੇ ਲੱਗਣਾ ਵਾ ਕਿ ਸਿਰ ਸਿਰ ਤੇ ਸਭ।
ਰੱਬ ਕੀ ਪਤਾ ਕੀ ਸੋਚਣ ਡਿਆ ਸਾਡੇ ਵਾਸਤੇ ਕੀ ਨਹੀਂ, ਕਿੱਦਾਂ ਸਾਡਾ ਦਾਣਾ ਪਾਣੀ ਲਿਖਿਆ ਵਾ। ਕੱਟ ਹੈਂ ਜਾਂਦੇ।
ਆਓ ਦੱਸਣੀ ਆ ਤੁਹਾਨੂੰ।
ਸਲਾਹ ਕਾਦੀ ਕਰਨੀ ਆ? ਉਹਨੂੰ ਫੋਨ ਕਰ ਹਾਂ ਵੀ ਪੈਸੇ ਨਾ ਖਰਚੀ ਐਵੇਂ।
ਕੋਈ ਨਹੀਂ, ਮੈਂ ਕਰ ਦਿੰਨੀ ਆ।
ਚੱਲ ਕਰਕੇ ਤਾਂ ਆ ਜਾਓ ਫਿਰ, ਲੈ ਆਇਓ।
ਹੂੰ।
ਤੇ ਮੈਂ ਤੇ ਬਥੇਰਾ ਮਨਾ ਕੀਤਾ ਸੀ, ਮੈਂ ਸੰਦੀਪ ਨਾਲ ਕਹੇ, ਕਹਿੰਦੇ ਕੋਈ ਗੱਲ ਨਹੀਂ, ਮੈਂ ਹੀ ਬਣਾਇਆ ਸੀ ਤੇ ਮੈਂ ਹੀ ਤੁਹਾਨੂੰ ਦੇਣ ਦੀ ਆ।
ਹੂੰ, ਲਵਲੀ ਨੂੰ ਮੈਂ ਆਖਿਆ ਵਾ।
ਇਹ ਚਾਹ ਚਾਹ ਵੰਡੀ ਆ, ਉਧਰ ਵੀ ਤੁਹਾਡੀ ਆ। ਹੋਰ ਕੰਮ ਕਾਰ ਵਧੀਆ ਚੱਲਦਾ ਵਾ?
ਹਾਂਜੀ, ਠੀਕ ਜੇ ਕੰਮ ਕਰ।
Two one.
ਨਾ ਸਲਾਹ ਕਾਦੀ ਕਰਨੀ ਆ? ਉਹ ਮੇਰੇ ਤੋਂ ਉੱਤੇ ਹੋ ਗਿਆ ਵਾ। ਆ ਮੇਰੇ ਨਾਲ ਇੱਧਰ।
ਚਲੋ।
ਕੁਰਸੀਆਂ ਕਰਸੀਆਂ ਡਈਆਂ ਇਸ ਹਨਾ।
ਆਹੋ, ਅੰਦਰੋਂ ਤੇ ਮੈਂ ਕਰ ਲਿਆ ਵਾ ਸਾਫ਼ ਤੇ ਉਹ ਰਹਿ ਗਿਆ ਬਸ।
ਨਹੀਂ ਕਰਦੇ ਆ ਗਏ ਹੈਂ, ਮੈਂ ਆ ਗਿਆ ਇੱਕ ਮਿੰਟ।
ਤੇ ਕਹਿੰਦੀ ਹਾਂ ਵੀ ਰਹਿਣ ਦਿੰਦੇ ਸਗੋਂ।
ਤੇ ਕੋਈ ਗੱਲ ਨਹੀਂ, ਇੱਕ ਲੱਗਾ ਵਾ ਤੇ ਇਹ ਕੀ ਕਰਨਾ ਵਾ, ਵਿਹਲਾ ਹੀ ਪਿਆ।
ਜੋਬਨ, ਮੇਰਾ ਨਾ ਉਹਦਾ ਦਿਲ ਨਹੀਂ ਲੱਗਣ ਡਿਆ ਤੇ ਮੈਂ ਕਿਹਾ ਚੱਲ ਹੋ ਕੇ ਆਉਣਾ। ਮੈਂ ਤੇ ਤੇਰੀ ਮਾਂ ਨੂੰ ਵੀ ਕਿਹਾ ਸੀ ਤੇ ਉਹ ਮੰਨੀ ਨਹੀਂ।
ਟਿਕਦਾ ਨਹੀਂ ਨਾ, ਖਰਾਬ ਹੁੰਦਾ।